ਸਤਿ ਸ਼੍ਰੀ ਅਕਾਲ ਖਬਰ ਪੰਜਾਬ ਟੀਵੀ ਦੇਖ ਰਹੇ ਹੋ ਅਤੇ ਮੈਂ ਓਮਪ੍ਰਕਾਸ਼ ਮਿੰਟੂ ਸਮਰਾਲਾ ਦੀ ਇੱਕ ਨਿੱਜੀ ਫੈਕਟਰੀ ਦੀ ਵੇਸਟੇਜ ਜੋ ਕਿ ਪਰਥਲਾ ਰੋਡ ਤੇ ਸੁੱਟੇ ਜਾਣ ਤੇ ਪਰਥਲਾ ਪਿੰਡ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ ਅਤੇ ਸੁੱਟਿਆ ਹੋਇਆ ਕੂੜਾ ਕਰਕਟ ਗੱਡੀ ਦੇ ਵਿੱਚ ਦੁਬਾਰਾ ਲੋਡ ਕਰਾ ਕੇ ਵਾਪਸ ਭੇਜਿਆ ਗਿਆ ਇਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਫੈਕਟਰੀ ਅਤੇ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਜੀ ਬਈਆ ਮੰਯੰਨੇ ਨੇ ਉਹ ਆਪਣਾ ਦੋਸਤ ਉਹ ਹਿੜੋ ਹਿੜੋ ਜਾ ਕੇ ਆਰਮੇਟ ਕੀਤਾ ਉਹ ਚੰਦਰ ਦੇ ਉਹ ਨਾ ਨਾ ਜਾ ਕੇ ਕੀ ਨਾ ਵੀਰ ਜਰਾ ਜਰਦੀਸ ਜੀ ਤਸਵੀਰ ਇਹ ਜਿਹੜਾ ਵੇਸਟੇਜ ਆ ਕਿਸ ਚੀਜ਼ ਦੀ ਹੈ ਇਹ ਫੈਕਟਰੀ ਦੀ ਹੈ ਵੀ ਕਿਹੜੀ ਫੈਕਟਰੀ ਦੀ ਫਿਰ ਉਹ ਨੂੰ ਦੱਸ ਦਤਾ ਕੋਈ ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਹੈ ਮੰਦੀਪ ਟ੍ਰੇਡਿੰਗ ਕੰਪਨੀ ਇਹ ਇਹ ਵੇਸਟ ਜਿਹੜੀ ਹੈਗੀ ਆ ਉੱਥੇ ਬਣਦਾ ਕੀ ਆ ਲਫਾਵਾ ਬੰਦਾ ਐ ਤਾ ਬੰਦਾ ਜਿਹੜੀ ਤੁਸੀਂ ਉਰੇ ਛੱਡ ਆਏ ਔਰ ਪੁੱਛ ਕੇ ਛੱਟ ਕੇ ਗਏ ਹੋ ਆਪੇ ਉਹ ਤੇ ਇਹਨਾਂ ਦਾ ਡੱਗ ਆ ਜਿੱਥੇ ਕੂੜਾ ਛੜਦਾ ਨੇ ਸ਼ਹਿਰ ਦਾ ਹਾਂਜੀ ਹਾਂਜੀ ਉੱਤੇ ਬੰਦਾ ਬੈਠਾ ਇਹਨਾਂ ਦਾ ਮਲਾਜਮ ਉਹ ਕਹਿੰਦਾ ਉੱਥੇ ਸੀ ਤੇ ਨੀ ਆਉਰੇ ਰੋਡ ਅਗੇ ਪਿੰਡ ਵਾਲੇ ਅਗੇ ਰੋਡ ਨੂੰ ਸੱਟੇ ਨੇ ਪਤਾ ਨਹੀਂ ਕਿ ਉਹਦੇ ਬੰਦ ਆ ਨਹੀਂ ਤੁਹਾਨੂੰ ਪਤਾ ਉਹਦੇ ਬਾਅਦੇ ਥੋੜੇ ਸੱਟਾਂਗੇ ਉਹਦੇ ਨਹੀਂ ਯਾਰ ਰੋਡ ਦੇ ਉੱਪਰ ਵੀ ਕਿਹੜੇ ਸੱਟੇ ਆ ਸੀ ਸਾਈਡ ਤੇ ਆਪ ਅੰਦਰ ਆ আচ্ছা ਤੁਹਾਨੂੰ ਦਿਖਾ ਦੇ ਰੋਡ ਤੇ ਆ ਤਾਂ ਪਹਿਲਾਂ ਲੱਭਿਆ ਕੁੜਾ ਇਹਦਾ ਥਾੜਾ ਥੋੜਾ ਅੱਛਾ ਤੇ ਹੁਣ ਪਿੰਡ ਵਾਲਿਆਂ ਨੇ ਕੀ ਕਿਹਾ ਤੁਹਾਨੂੰ ਅਗੇ ਉਹ ਕਹਿੰਦੇ ਚੱਕ ਲੋ ਕੁੜਾ ਮੈਂ ਕੋਈ ਦਾ ਨਹੀਂ ਮੈਂ ਚੱਕਦੇ ਨਹੀਂ ਤੇ ਹੁਣ ਇਹ ਕੁੜਾ ਕਿੱਥੇ ਸੱਟ ਗਿਆ ਉਹ ਸੀ ਬਸ ਇਹ ਹੁਣ ਦੇਖੋ ਉਸ ਤੋਂ ਕਮੇਟੀ ਆ ਅੱਛਾ ਕਮੇਟੀ ਵਾਲਿਆਂ ਨੇ ਕਿਹਾ ਹੋਰ ਸੱਟਣੋ ਹਾਂ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਾਈ ਇਹ ਜਿਹੜੇ ਕਮੇਟੀ ਵਾਲੇ ਠੀ ਦੇ ਰੋਗ ਪੈਣ ਦੇ ਦਿੱਤੀਆਂ ਹਨ ਯਾਰ ਠੀਕ ਰਜੀਨਾਵ ਜੀ ਜਗਜੀਤ ਸਿੰਘ ਪਰਥਲਾ ਜੀ ਤੁਸੀਂ ਇਹ ਕਿਹੜਾ ਰੋਡ ਹੈ ਇਹ ਇਹ ਪਰਥਲਾ ਜਾਂਦਾ ਇਹ ਪੁਰਾਣਾ ਰੋਡ ਸੀ ਇਹ ਜੀ ਸਾਡਾ ਇੱਥੇ ਕੀ ਸਿੱਟਿਆ ਗਿਆ ਉਹ ਇੱਥੇ ਗੰਦਮਾਂ ਸਿੱਟੀ ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚਕਾਇਆ ਇਹ 메ਨ ਰਸਤਾ ਸਾਡੇ ਪਿੰਡ ਨੂੰ ਜਾਂਦਾ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰ ਇਹ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹ ਅੱਜ ਜੀ ਉਹ ਦੇਖਿਆ ਗੱਡੀ ਵੱਡੀ ਭਰੀ ਹੋਈ ਜਿਵੇਂ ਗੱਡੀ ਆ ਹਾਂਜੀ ਹਾਂਜੀ ਇਹ ਦੁਬਾਰਾ ਲਦਾਈ ਆ ਜੀ ਕਿੰਨੇ ਕਿਲੋ ਸਟੱਕੀ ਹੋਈ ਸੀ ਇਹ ਸਾਨੂੰ ਅੱਧਾ ਘੰਟਾ ਹੋ ਗਿਆ ਫੋਨ ਆਇਆ ਨੇ ਮੁੰਡੇ ਨੂੰ ਇਹਦਾ ਮੁੰਡੇ ਜਨੇ ਫੋਨ ਕਰਤਾ ਸਾਨੂੰ ਜਦ ਅਸੀਂ ਤਰੰਤ ਪਿੰਡ ਵਾਲੇ ਆ ਗਏ ਇੱਥੇ ਆ ਜੀ ਜੀ ਫੈਕਟਰੀ ਦੀ ਕੁਝ ਪਤਾ ਲੱਗਿਆ ਫੈਕਟਰੀ ਜੀਰਾ ਰਾਮ ਦੀ ਫੈਕਟਰੀ ਚੋਂ ਆਇਆ ਮਾਲ ਕਹਿੰਦੇ ਜੀ ਹੈਵੀ ਸਟੱਕ ਆਦੀ ਇਹੇ ਲਫਾਫਾ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਕੋਈ ਦੱਸਿਆ ਵੀ ਕਿੰਨੇ ਸਟੱਡ ਮੁਖਿਆ ਹੋਰੇ ਇਹ ਕਹਿੰਦੇ ਵੀ ਸੋ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਰਾਹ ਦਾ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਸੜ ਦੋ ਤੁਹਾਨੂੰ ਕੀ ਚਾਹਨੇ ਕੀ ਤੁਸੀਂ ਅਸੀਂ ਤਾਂ ਇਹੀ ਚਾਹਨੇ ਆ ਵੀ ਇਹ ਇਹ ਕਾਰਵਾਈਆਂ ਤਾਂ ਹੋਣੀ ਚਾਹੀਦੀ ਆ ਵੱਧ ਤੋਂ ਵੱਧ ਸਖਤ ਕਾਰਵਾਈ ਕਰਨੀ ਚਾਹੀਦੀ ਇਹਨਾਂ ਤੇ ਵੀ ਗਾਂ ਤੋਂ ਇਹ ਮਾਲ ਹਟ ਸਕਣਾ ਇਥੇ ਇਹ ਨਾਲ ਹੀ ਸੋਨ ਸਿੰਘ ਨੰਬਰ ਦਾ ਪਰਥਲਾ ਜੀ ਲੰਬੁਰਾਲ ਜੀ ਹੁਣ ਗੱਡੀ ਖੜੀ ਆ ਹਾਂ ਜੀ ਇਹ ਕਿਸ ਚੀਜ਼ ਦੀ ਗੱਡੀ ਆ ਤੇ ਉਹ ਕੀ ਸਮਾਨ ਵੇਰਿਆ ਗਿਆ ਇਹ ਗੱਡੀ ਕੁਆੜ ਲੈ ਕੇ ਆਈ ਦੀ ਜੀ ਲਫਾਫਿਆਂ ਦਾ ਕੁਆੜ ਇੱਥੇ ਢੇਰੀ ਕਰਨ ਲੱਗੇ ਸੀ ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਲਾ ਰਹੀ ਹੈ ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਤੇ ਦੋ ਜਣੇ ਕੱਟੇ ਆ ਕੇ ਜਿਹਦੇ ਹੋਰ ਬੰਦੇ ਆ ਗਏ ਮਗਰੇ ਸਾਰੇ ਆ ਕੇ ਕਿੱਥੇ ਇਹਨਾਂ ਨੂੰ ਰੋਕਿਆ ਵੀ ਇਹ ਕੀ ਕੀਤਾ ਤੁਸੀਂ ਇਹ ਕਹਿੰਦੇ ਸਾਨੂੰ ਤਾਂ ਉੱਥੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਵੈਟਰ ਸੀ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ ਬੇਤੇ ਹੀ ਲਾਉਣ ਦੇਣਾ ਅਸੀਂ ਇੱਥੇ ਆ ਗਏ ਫਿਰ ਮੈਂ ਜਦੇ ਆ ਕੇ ਇਹਦੇ ਨਾਲ ਬੰਦਿਆਂ ਨਾਲ ਗੱਲ ਕੀਤੀ ਤੂੰ ਬੰਦਾ ਕਿਹਦਾ ਇਹ ਕਹਿੰਦਾ ਮੈਂ ਜੀਰਾ ਰਾਮ ਦਾ ਬੰਦਾ ਮੈਂ ਕਹਾਂ ਗੱਡੀ ਕਿਹਦਾ ਕਹਾਂ ਵੀ ਉਹਦੀ ਹੋ ਜੀ ਇਹ ਆਰਾਮ ਦੀ ਗੱਡੀ ਐ ਉਹ ਹੁੰਦਾ ਕਰ ਕਰ ਲੋ ਗੱਲ ਮੈਂ ਜਿਹੜੇ ਜੀ ਆਰਾਮ ਨਾਲ ਗੱਲ ਕੀਤੀ ਮੈਂ ਤੁਜੀ ਕੀ ਕਰ ਰਹੇ ਹੋ ਕਹਿੰਦੇ ਤੁਸੀਂ ਗੋਮਰ ਮੈਂ ਸੋਨ ਸਿੰਘ ਨੰਬਰਦਾਰ ਬੋਲਦਾ ਪਰਤਲਾ ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ ਉਹ ਕਹਿੰਦਾ ਨਹੀਂ ਨਹੀਂ ਸਰਮੰਦਾ ਜੀ ਕਹਿੰਨੇ ਆ ਇਹਨੂੰ ਕੋਈ ਨਾ ਕੋਈ ਨਾ ਕਰ ਦਿੰਨੇ ਆ ਕਰ ਦਿੰਨੇ ਆ ਠੀਕ ਠੀਕ ਕਰ ਦਿੰਨੇ ਜਿਹਦੇ ਕਹਿੰਦਾ ਫੜਾਉ ਦੇ ਇਹਨਾਂ ਨੂੰ ਜਿਹਦੇ ਉਹਨਾਂ ਨੇ ਇਹਨੂੰ ਫੜਾਤਾ ਫੋਨ ਇਹਨਾਂ ਨੇ ਜਿਹਦੇ ਚੱਕਣਾ ਸ਼ੁਰੂ ਕਰਤਾ ਸਾਡੇ ਕਹੇ ਤੇ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ ਅਸੀਂ ਇੱਥੇ ਢੇਰੀ ਨਹੀਂ ਕਰ ਦੇਣਾ ਤੁਹਾਨੂੰ ਉਹਨਾਂ ਚਿਰ ਅਸੀਂ ਇੱਥ ਤੇ ਕੀ ਜਾਣੇ ਕੀ ਰੋ ਰਿਹਾ ਹੈ ਅਜ ਤਾਂ ਨਹੀਂ ਕਹਿੰਦਾ ਮਾਤੋਂ ਮਾਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇਹ ਜਾ ਬਲੇਮ ਲਾਓ ਤਾਂ ਕਿ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਪਰਸਲੇ ਦੇ ਰਾਹ ਤੇ ਕੋਈ ਗੰਦ ਛਿੜੇਗਾ ਪਰ ਜਗਾ ਕੀ ਦੀ ਹੈ ਹੁਣ ਦੇਖਣਾ ਜੇ ਬੱਚੇ ਗੱਲ ਬਹੁਤ ਹੋਇਆ ਇਹ ਗੰਦ ਪਿਆ ਜੀ ਇਹ ਹੈਗੀ ਤਾਂ ਸ਼ਾਮ ਲੜ ਜਗਾ ਹੈ ਅੱਛਾ ਜੀ ਇੱਕ ਸ਼ਾਮ ਲੜ ਜਗਾ ਭਈਆ ਪਹਿਲੀ ਘੜੀ ਤੇ ਜੀ ਅਸੀਂ ਛੋਟੇ ਹੁੰਦੇ ਦੇਖਦੇ ਆ ਇੱਥੇ ਗੰਦ ਕਦੇ ਆਹ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ ਕਦੇ ਕੋਈ ਗੰਦ ਛੱਡਦੇ ਨੇ ਹੁਣ ਪਿੱਛੇ ਕੂੜੇ ਦਾ ਇਹਨਾਂ ਨੇ ਪਲਾਂਟ ਜਿਹਾ ਲਾਇਆ ਤੀ ਪਰ ਉਹ ਆਧੂ ਵਿਚਾਲੇ ਦੀ ਖੇਰੂ ਗੁਰੂ ਕਰਕੇ ਪਤਾ ਨਹੀਂ ਜਿੱਕਣ ਪੇਮੈਂਟ ਪਾਉਣੀ ਹੁੰਦੀ ਆ ਉਹ ਕਰਕੇ ਬਸ ਬੰਦ ਕਰਕੇ ਚਲੇ ਗਏ ਜਿਹੜਾ ਇਹ ਰਸਤਾ ਵਾ ਤੁਹਾਡੇ ਪਿੰਡ ਨੂੰ ਜਾਂਦਾ ਜੀ ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ ਪੁਰਾਣਾ ਰਸਤਾ ਪਹਿਲੇ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ ਇਹ ਗੰਦ ਪਿਆ ਪਿਆ ਦੇਖੋ ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ ਤੁਹਾਡੇ ਹਸਾਲਦਾਰ ਕੌਣ ਹੋਰੇ ਜ਼ਿੰਮੇਵਾਰ ਇਸ ਚੀਜ਼ ਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਐਮ ਐਲ ਏ ਨੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਕਮੇਟੀ ਵੀ ਜ਼ਿੰਮੇਵਾਰ ਆ ਐਮ ਐਲ ਏ ਵੀ ਜ਼ਿੰਮੇਵਾਰ ਆ ਵੀ ਇੱਥੇ ਗੰਦ ਕਿਉਂ ਪਾ ਰਹੇ ਨੇ ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੁਸ਼ਕ ਮਾਰਦਾ ਬਿਮਾਰੀ ਲੱਗਦੀ ਐ ਦੱਸੋ ਕੀ ਕਰੀਏ ਸੀ ਪਰ ਦੇਖਣ ਨੂੰ ਦੇਖੀਏ ਤਾਂ ਉਹ ਗੰਦ ਕਾਫੀ ਟਾਈਮ ਤੋਂ ਪਿਆ ਕੀ ਪਹਿਲਾਂ ਕੋਈ ਦੱਸਾ ਇਹ ਥੋੜਾ ਜਿਰ ਤੋਂ ਪੈਣ ਲੱਗਿਆ ਜੀ ਪਹਿਲਾਂ ਸਫਾਈ ਹੋਈ ਸੀ ਇੱਥੇ ਜਦ ਇਹਨਾਂ ਨੇ ਇਹ ਪਲਾਂਟ ਲਾਇਆ ਸੀ ਨਾ ਆ ਦੇਖੋ ਛੱਡ ਜਾ ਥੋੜਾ ਜਿਹਾ ਬਣਿਆ ਆ ਜਦ ਇਹਨਾਂ ਨੇ ਲਾਇਆ ਸੀ ਤਾਂ ਇੱਥੇ ਸਫਾਈ ਹੋ ਗਈ ਸੀ ਪਰ ਇਹਨਾਂ ਨੇ ਬਾਅਦ ਚ ਜਦੋਂ ਉਹਨੂੰ ਪਾਣੀ ਟ੍ਰ ਇਸ ਤਰ੍ਹਾਂ ਦੀ ਕਾਰਵਾਈ ਹੋਣੀ। ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਵੀ ਇਹਨਾਂ 'ਤੇ ਸਜ਼ਾ ਹੋਣੀ ਚਾਹੀਦੀ ਆ। ਵੀ ਤੁਸੀਂ ਕਿਹਨੂੰ ਪਰਮਿਸ਼ਨ ਨਾਲ ਤੁਸੀਂ ਇੱਥੇ ਗੰਦ ਛੱਡਦੇ ਹੋ? ਕੀ ਲੋਡ ਹੈ? ਕੀ ਇਹ ਡੰਪ ਹੈ? ਕੀ ਡੰਪ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਵੀ ਇੱਥੇ ਕੂੜਾ ਛੱਡੋ? ਇਸ ਕਰਕੇ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਆ। ਹਾਂਜੀ। ਐਸਐਸਓ ਸਾਹਿਬ ਇੱਕ ਰਾਤ ਤੋਂ ਉਦੋਂ ਵੀ ਜਿਹੜੀ ਫੈਕਟਰੀ ਵੇਸਟ ਨੂੰ ਮੈਟਿਕ ਇਸ ਇਸ ਨੂੰ ਹੱਲਵਾ ਕੋਈ ਦੱਸੋ ਇਹ ਨਾ ਇੱਥੇ ਇੱਕ ਮਨਦੀਪ ਇਹ ਇੱਕ ਕੰਪਨੀ ਹੈ ਬੰਦਲ ਰੋਡ ਤੇ ਉਹਦਾ ਜਿਹੜਾ ਮਲਵਾ ਸੀਗਾ ਪੂਰਾ ਕਰਕਰ ਜਾਂ ਉਹੀ ਜਿਹੜੀ ਵੇਸਟ ਸੀਗੀ ਉਹ ਲੈ ਕੇ ਭਰਤਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ ਉੱਥੇ ਸੱਟਣ ਚਲੇ ਗਏ ਸੀ ਉੱਥੇ ਲੋਕਾਂ ਨੇ ਬਦਰੋਕ ਕੀਤਾ ਤੇ ਉਸ ਮੌਕੇ ਤੇ ਪਹੁੰਚ ਕੇ ਅ ਅਸੀਂ ਉਸ ਨੂੰ ਕਾਬੂ ਕਰਕੇ ਉਹ ਇੱਕ ਨਾ ਕੋ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦਾ ਕਚਰਾ ਸੀ। ਖਲਾਫ ਦਾ ਕਚਰਾ ਸੀਗਾ ਆ ਜਿਹੜੇ ਲਫਾਵੇ ਸੀਗੇ ਬੇਸਤ ਸੀਗੀ ਸਾਰੀ। ਤੇ ਕਿਹੜੀ ਜਗ੍ਹਾ ਦੇ ਸਟੋਰੇ ਸੀਗੇ ਉਹ? ਇਹ ਪਰਥਲੇ ਪਿੰਡ ਨੂੰ ਰਸਤਾ ਜਾਂਦਾ ਉੱਤੇ ਸਟੋਰੇ ਸੀਗੇ। ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ। ਸੁਰਨਜੀਤ ਵੀ ਹੈ ਉਹ ਜਿਹੜੀ ਜਗ੍ਹਾ ਉਹ ਨਗਰ ਕੌਂਸਲ ਦੀ ਜੀ। ਪੂਰੇ ਪਰੇਜੇ ਵੈਰੀਫਾਈ ਕਰਨਾ ਬਾਕੀ। ਤੇ ਕਿੰਨੇ ਬੰਦੇ ਦੇ ਪਰਚਾ ਹੋਏ ਜੀ? ਇਹ ਤਿੰਨ ਬੰਦੇਾਂ ਤੇ ਪਰਚਾ ਦਰਜ ਹੋਇਆ। ਕੀ ਦਿੱਤਾ ਰੋ ਜੀਵਿੰਦ ਕੇ ਤੇ 269 ਬਿਮਾਰੀ ਫਲਾਵਾ ਜੀ ਦਸਾਰੀ ਹਾਂ ਜੀ ਕਿਸਾਰੋ ਠੀਕ ਹੈ